ਜਪ ਆਦ ਸੱਚ ਜੁਗਾਦ ਸੱਚ, ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ Nanak ਹੋਸੀ ਭੀ ਸੱਚ। ਜਪ ਆਦ ਸੱਚ ਜੁਗਾਦ ਸੱਚ, ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ Nanak ਹੋਸੀ ਭੀ ਸੱਚ। ਜਪ ਆਦ ਸੱਚ ਜੁਗਾਦ ਸੱਚ।
ਕੇ ਲਿਖੇ ਟੁੰਡੇ ਅਸ ਰਾਜੈ ਕੀ ਧੁਨੀ। ਸ਼ਲੋਕ ਮਹੱਲਾ ਪਹਿਲਾ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨੀ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ।
ਇਹ ਵਾਰ ਗੁਰੂ Nanak ਦੇਵ ਜੀ ਨੇ ਲਿਖੀ ਹੈ, ਉਚਾਰਨ ਕੀਤੀ ਹੈ, ਆਸਾ ਰਾਗ ਦੀ ਵਾਰ ਹੈ। ਵਾਰ ਸ਼ਲੋਕਾਂ ਨਾਲ ਜਿਹੜਾ ਲਫ਼ਜ਼ ਆਇਆ ਨਾ ਬਾਅਦ ਦੇ ਵਿੱਚ, ਇਹਦਾ ਮਤਲਬ ਹੈ ਉਹਨਾਂ ਨੇ ਵਾਰ ਲਿਖੀ ਸੀ, ਲਿਖਣ ਵਾਲੇ ਨੇ ਨਾਲ ਜਿਹਨੇ ਸੰਪਾਦਨ ਕੀਤੀ ਉਹਨਾਂ ਨਾਲ ਸ਼ਲੋਕ ਰਲਾਏ ਨੇ। ਬਾਅਦ ਸ਼ਲੋਕਾਂ ਨਾਲ ਵੀ ਸ਼ਲੋਕਾਂ ਦੇ ਨਾਲ ਸ਼ਲੋਕ ਰਲਾਏ ਗਏ ਨੇ ਬਾਅਦ ਚ। ਵਾਰ ਵੇਲੇ ਸ਼ਲੋਕ ਨਹੀਂ ਸੀ ਉਚਾਰਨ ਕੀਤੇ। ਇਸ ਸਿਰਲੇਖ ਦੇ ਵਿੱਚ ਤਬਦੀਲੀ ਕੀਤੀ। ਸਿਰਲੇਖ ਤਾਂ ਲਿਖਿਆ, ਸਿਰਲੇਖ ਜਿਹਨੇ ਲਿਖੇ ਨੇ ਗੁਰੂ Nanak ਨੇ ਨਹੀਂ ਇਹ ਸਿਰਲੇਖ ਲਿਖਿਆ, ਉਹਨਾਂ ਨੇ ਬਾਹਰ ਉਚਾਰਨ ਕੀਤੀ ਹੈ। ਸਿਰਲੇਖ ਪੰਜਵੇਂ ਪਾਤਸ਼ਾਹ ਨੇ ਲਿਖਿਆ। ਇਹ ਵੀ ਕਹਿੰਦੇ ਨੇ ਵੀ ਜਿਹੜੇ ਟੁੰਡੇ ਅਸਰਾ ਧੁਨੀਆਂ ਨੇ ਇਹ ਛੇਵੇਂ ਪਾਤਸ਼ਾਹ ਨੇ ਨਾਲ ਰਲਾਈਆਂ ਨੇ, ਪਰ ਇਹ ਗੱਲ ਬਹੁਤੀ ਵਜ਼ਨਦਾਰ ਨਹੀਂ ਹੈ, ਕਿਉਂਕਿ ਜੇ ਧੁਨੀਆਂ ਨਾਲ ਰਲਾਈਆਂ ਹੁੰਦੀਆਂ ਤਾਂ ਦੁਬਾਰਾ ਬੀੜ ਲਿਖਣੀ ਪੈਂਦੀ, ਉਹਦੇ ਵਿੱਚ ਧੁਨੀਆਂ ਲਿਖਣੀਆਂ ਪੈਂਦੀਆਂ। ਖੈਰ ਇਹ ਇੱਕ ਅਲੱਗ ਮਸਲਾ ਹੈ, ਅਰਥਬੋਧ ਨਾਲ ਇਹਦਾ ਕੋਈ ਸੰਬੰਧ ਨਹੀਂ। ਵਿਦਵਾਨਾਂ ਦੇ ਗੱਲ ਹੋਊਗੀ, ਵਿਦਵਾਨ ਇਹੋ ਜਿਹੀਆਂ ਗੱਲਾਂ ਚੱਕ ਕੇ ਐਵੇਂ ਰੌਲੇ ਖੜੇ ਕਰ ਲੈਂਦੇ ਹੁੰਦੇ ਨੇ। ਸਾਡਾ ਮਤਲਬ ਸਿਰਫ Gurbani ਕੀ ਕਹਿ ਰਹੀ ਹੈ, ਸਾਨੂੰ ਸਿੱਖਿਆ ਕੀ ਦੇ ਰਹੀ ਹੈ, ਉਹਦੇ ਤੇ ਮਤਲਬ ਹੈ। ਇੰਨਾ ਜ਼ਰੂਰ ਹੈ ਵੀ ਜਿਹੜੇ ਸ਼ਲੋਕ ਨੇ ਇਹ ਪੰਜਵੇਂ ਪਾਤਸ਼ਾਹ ਨੇ ਬਾਅਦ ਚ ਉਚਾਰਨ ਕਰਕੇ, ਉਚਾਰਨ ਕੀਤੇ ਹੋਏ ਸੀ, ਬਾਅਦ ਦੇ ਵਿੱਚ ਲਿਖ ਦਿੱਤੇ। ਜਿਹੜੇ ਜਿਹੜੇ ਵਿਸ਼ੇ ਸੀ ਜਿਹੜੀ ਪੌੜੀ ਦਾ, ਉਹ ਵਿਸ਼ੇ ਦਾ ਸ਼ਲੋਕ ਪਹਿਲਾਂ ਰੱਖ ਦਿੱਤਾ। ਇੱਕ ਕਿਸਮ ਦੀ ਸ਼ਲੋਕ ਦੀ ਵਿਆਖਿਆ ਵੀ ਹੋ ਗਈ, ਪੌੜੀ ਵੀ ਲਿਖੀ ਗਈ। ਉਹ ਸ਼ਲੋਕ ਦੀ ਭਾਵਨਾ ਉਹ ਪੌੜੀ ਦੀ ਭਾਵਨਾ ਇੱਕ ਹੈ, ਦੋਹਾਂ ਦੀ ਗੱਲ ਇੱਕੋ ਹੀ ਹੈ। ਸ਼ਲੋਕ ਦੀ ਵਿਆਖਿਆ ਹੋ ਗਈ ਉੱਥੇ, Gurbani ਨੇ Gurbani ਦੀ ਵਿਆਖਿਆ ਅਲੱਗ ਕਰਤੀ। ਇਹਦਾ ਕਹਿਣ ਦਾ ਮਤਲਬ ਸੀ ਵੀ ਜਿਹੜਾ ਆਹ ਸ਼ਲੋਕ ਹੈ ਉਹਦੀ ਆਹ ਵਿਆਖਿਆ ਹੋਈ ਹੋਈ ਹੈ।
ਮਤਲਬ ਇਹ ਸੀ ਇਹਦਾ ਲਿਖਣਾ। ਹੁਣ ਇਹ ਹੈਗਾ Guru Nanak ਦੇਵ ਜੀ ਇੱਥੇ ਸ਼ੁਰੂ ਕਰਦੇ ਨੇ, ਬਲਿਹਾਰੀ ਗੁਰ ਆਪਣੇ ਦਿਵਾੜੀ ਸਦਵਾਰ। ਇਹ ਵਾਰ ਦਾ ਹਿੱਸਾ ਨਾ, ਸ਼ਲੋਕ ਹੈ। ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਹੁਣ ਇਹ ਸ਼ਲੋਕ ਹੈ, ਸ਼ਲੋਕ ਮਹੱਲਾ ਪਹਿਲਾ।
ਸ਼ਲੋਕ ਮਹੱਲਾ ਪਹਿਲਾ।
ਜੇ ਆਪਾਂ ਸ਼ਲੋਕ ਨੂੰ ਵਿਚਾਰੀਏ ਤਾਂ ਇਉਂ ਲੱਗਦਾ ਹੈ ਵੀ Guru Nanak ਦੇਵ ਦਾ ਕੋਈ ਗੁਰਦੇਵ ਹੈਗਾ, ਪਰ ਇਹ ਗੱਲ ਸੱਚ ਹੈ ਕਿ Guru Nanak ਦੇਵ ਦਾ ਕੋਈ ਵਿਅਕਤੀ ਗੁਰਦੇਵ ਨਹੀਂ ਹੈ। ਕੋਈ ਆਦਮੀ ਐਸਾ ਨਹੀਂ ਉਸ ਵੇਲੇ ਜਿਹਨੇ Guru Nanak ਦੇਵ ਨੂੰ ਸਿੱਖਿਆ ਦਿੱਤੀ ਹੋਵੇ। Guru Nanak ਨੇ ਸਿੱਖਿਆ ਦਿੱਤੀ ਹੈ ਕਹਾਂ, Guru ਅੰਗਦ ਦੇਵ ਜੀ ਨੂੰ ਦਿੱਤੀ ਹੈ ਸਿੱਖਿਆ। ਜੇ Guru Nanak ਦੇਵ ਨੇ ਸਿੱਖਿਆ ਲਈ ਹੁੰਦੀ ਕਿਸੇ ਤੇ ਤਾਂ ਨਾ ਉਹਦਾ ਆਉਣਾ ਸੀ, Nanak ਪਦਾ ਨਹੀਂ ਸੀ ਆਉਣਾ ਫਿਰ ਇੱਥੇ। ਜਿਵੇਂ ਬਾਕੀ ਗੁਰੂਆਂ ਨੇ Nanak ਪਦਾ ਵਰਤਿਆ, Nanak ਦਾ ਨਾਮ ਵਰਤਿਆ ਸਾਰੀ ਬਾਣੀ 'ਚ, ਆਪਣਾ ਨਹੀਂ ਵਰਤਿਆ। ਜੇ Guru Nanak ਦਾ ਵੀ ਕੋਈ ਹੋਰ ਬੰਦਾ ਹੁੰਦਾ ਤਾਂ ਨਾ ਉਹਦਾ ਆਉਣਾ ਸੀ, Nanak ਦਾ ਨਹੀਂ ਸੀ ਆਉਣਾ। ਬਸ ਇੰਨੀ ਉਹ ਗੱਲ ਕਾਫੀ ਹੈ, ਇਸ ਵਿਸ਼ੇ ਤੇ ਇੰਨੀ ਗੱਲ ਕਾਫੀ ਹੈ। ਦੂਜੀ Gurbani ਚੋਂ ਵੀ ਸਿੱਧ ਹੁੰਦਾ ਵੀ ਉਸ ਵੇਲੇ ਕੋਈ ਗੁਰਮੁਖ ਹੈ ਨਹੀਂਗਾ। ਸਿੱਧਾਂ ਨਾਲ ਜੇ ਗੱਲਬਾਤ ਹੋਈ ਹੈ Guru Nanak ਦੀ ਤਾਂ ਉਹਨਾਂ ਨੇ ਕਿਹਾ ਵੀ ਤੁਸੀਂ ਕੀ ਕਰਨਾ ਹੈ? ਸਿੱਧਾਂ ਨੇ ਪੁੱਛਿਆ Guru Nanak ਨੂੰ ਤੁਸੀਂ ਘਰ ਕਿਉਂ ਛੱਡਿਆ? ਇੱਕ ਪਾਸੇ ਤਾਂ ਤੁਸੀਂ ਘਰ ਛੱਡਣ ਤੇ ਖਿਲਾਫ ਹੋ ਵੀ ਵਿਅਕਤੀ ਨੂੰ ਘਰ ਛੱਡ ਕੇ ਬਾਹਰ ਘੁੰਮਣ ਨਾਲ ਕੋਈ ਧਰਮ ਦੀ ਪ੍ਰਾਪਤੀ ਨਹੀਂ ਹੁੰਦੀ, ਦੂਜੇ ਪਾਸੇ ਤੁਸੀਂ ਆਪ ਘਰ ਛੱਡੀ ਫਿਰਦੇ ਹੋ। ਸਿੱਧਾਂ ਦਾ ਕੁਝ ਮਸਲਾ ਹੋਰ ਸੀ ਇਹਦੇ ਪਿੱਛੇ ਕਿ ਫਿਰਦਾ ਫਿਰਦਾ ਸਾਰੇ ਹਿੰਦੁਸਤਾਨ 'ਚ ਇਹ ਆ ਗਿਆਨ ਫੈਲਾ ਦੂਗਾ, ਸਾਡਾ ਹੋ ਜਾਊਗਾ ਨੁਕਸਾਨ, ਸਾਨੂੰ ਕਿਸੇ ਨੇ ਪੁੱਛਣਾ ਨਹੀਂ। ਉਹਨਾਂ ਦਾ ਕਹਿਣ ਦਾ ਮਤਲਬ ਤਾਂ ਇਹ ਸੀ ਵੀ ਮੁੜ ਜਾ ਘਰ ਨੂੰ, ਜੋ ਤੂੰ ਕਹਿਣਾ ਤੂੰ ਤਾਂ ਆਪ ਨਹੀਂ ਕਰ ਰਿਹਾ। ਉਹ ਸੀ ਤਾਂ ਇੱਕ ਟੁੱਚਰ, ਪਰ ਇਹਦੇ 'ਚ ਭਾਵਨਾ ਕੀ ਸੀ ਵੀ ਇਹ ਜਿਹੜੀ ਗੱਲ ਜਾਣਦਾ ਜੇ ਦੁਨੀਆ ਨੂੰ ਦੱਸਤੀ ਸਾਡੀ ਇੱਜ਼ਤ ਨਹੀਂ ਰਹਿਣੀ, ਮਤਲਬ ਇਹ ਸੀ ਇਹਦੇ ਪਿੱਛੇ। ਤਾਂ ਉੱਥੇ ਉਹਨਾਂ ਦਾ ਜਵਾਬ ਇਹ ਹੈ ਵੀ ਮੈਂ ਕੀ ਕਰਨਾ ਆ, ਮੈਂ ਤਾਂ ਕੋਈ ਗੁਰਮੁਖ ਟੋਲਦਾ ਫਿਰਦਾ, ਗੁਰਮੁਖ ਖੋਜਤ ਭਏ ਉਦਾਸੀ, ਮੈਂ ਕੋਈ ਗੁਰਮੁਖ ਲੱਭਦਾ। ਇਹਦਾ ਮਤਲਬ ਲੱਭਦੇ ਸੀ, ਲੱਭਿਆ ਨਹੀਂ ਹੈ, ਲੱਭਿਆ ਨਹੀਂ ਕੋਈ ਗੁਰਮੁਖ। ਦੂਜਾ ਜੇ ਗੁਰਮੁਖ ਹੁੰਦਾ, ਉਹ ਗੁਰਮੁਖ ਦੀ ਬਾਣੀ ਵੀ ਸਾਡੇ ਕੋਲ ਹੁੰਦੀ ਉਸ ਵੇਲੇ। ਜਿਹੜੇ ਉਹ ਤੋਂ ਪਹਿਲਾਂ ਗੁਰਮੁਖ ਹੋ ਗਏ, Guru Nanak ਤੋਂ ਪਹਿਲਾਂ, ਉਹਨਾਂ ਦੀ ਬਾਣੀ ਸਾਡੇ ਕੋਲ ਹੈ ਭਗਤਾਂ ਦੀ, ਉਹਨਾਂ ਦੇ ਸਿਰ ਲੇਖ ਹੇਠ ਬਾਣੀ ਸਾਡੇ ਕੋਲ ਦਰਜ ਹੈ, ਭਗਤਾਂ ਦੀ ਬਾਣੀ। Guru Nanak ਦੇਵ ਜੀ ਵੇਲੇ ਕੋਈ ਭਗਤ ਹਾਜ਼ਰ ਨਹੀਂ ਹੈ ਸਰੀਰ ਕਰਕੇ, ਉਹ ਤਾਂ ਭਗਤ ਮਰਦੇ ਨਹੀਂ ਹੁੰਦੇ, ਆਤਮਾ ਕਰਕੇ ਜਿਉਂਦੇ ਹੀ ਰਹਿੰਦੇ ਹੁੰਦੇ ਨੇ, ਪਰ ਸਰੀਰ ਕਰਕੇ ਹੈ ਨਹੀਂ, ਸੰਸਾਰ 'ਚ ਹੈ ਨਹੀਂ। ਸੰਸਾਰ 'ਚ ਸੰਸਾਰ ਨੂੰ ਤਾਂ ਸਰੀਰ ਕਰਕੇ ਲੱਗਦਾ ਹੁੰਦਾ ਵੀ ਹੈਗਾ ਜਾਂ ਨਾ ਹੈਗਾ। ਸੰਸਾਰ ਦਾ ਸਾਡਾ ਦ੍ਰਿਸ਼ਟੀਕੋਣ ਤਾਂ ਜੇ ਸਰੀਰ ਹੈਗਾ ਤਾਂ ਹੈਗਾ, ਜੇ ਨਹੀਂ ਹੈ ਤਾਂ ਨਹੀਂ ਹੈ। ਉਹ ਆਤਮਾ ਤੱਕ ਸਾਡੀ ਪਹੁੰਚ ਨਹੀਂ ਹੁੰਦੀ। ਇੱਥੇ ਕਹਿਣ ਦਾ ਮਤਲਬ ਵੀ ਇਹੀ ਹੈ ਵੀ ਸਰੀਰ ਕਰਕੇ ਨਹੀਂ ਸੀਗੇ, ਹੁੰਦੇ ਤਾਂ ਉਹਨਾਂ ਦਾ ਮੇਲ ਮੁਲਾਕਾਤ ਦੀ ਗੱਲ ਵੀ ਹੁੰਦੀ। ਭਗਤ ਸਾਰੇ ਪਹਿਲਾਂ ਹੋ ਚੁੱਕੇ ਨੇ। ਉਹਦੇ ਬਾਅਦ ਇਹ ਜਿਹੜੀ ਮੱਤ ਸੀ, ਇਹ ਮੱਤ ਇਸੇ ਤਰ੍ਹਾਂ ਦੀ ਪੋਜੀਸ਼ਨ ਸੀ ਇਸ ਮੱਤ ਦੀ ਜਿਵੇਂ ਅੱਜ ਹੈ ਸਾਡੇ ਕੋਲ। ਅੱਜ ਸਾਡੇ ਕੋਲ ਕਾਗਜ਼।